ਇੱਕ ਪਾਸੇ ਤੇ ਆਕਾਸ਼ ਬੱਤਾ ਦੀਆਂ ਤਾਰੀਫਾਂ ਹੋ ਰਹੀਆਂ ਸੀ ਕਿ ਵੱਡਾ ਅਫਸਰ ਆ ਜਿਹੜਾ ਟੰਗਾਉਣ ਦੇ ਵਿੱਚ ਸਭ ਤੋਂ ਵੱਡੀ ਅਹਿਮ ਭੂਮਿਕਾ ਨਿਭਾਈ ਆਕਾਸ਼ ਬੱਤਾ ਨੇ ਤੇ CBI ਨੇ ਅੱਗੇ ਕੇਸ ਦਰਜ ਕੀਤਾ। ਤੁਸੀਂ ਆ ਜਿਹੜੇ ਆਕਾਸ਼ ਬੱਤਾ ਦੇ ਉੱਤੇ ਹੀ ਸਵਾਲ ਚੁੱਕਦਿਆਂ ਹੋਇਆਂ ਪਰਚੇ ਕੱਢ ਲਿਆਂਦੇ ਕਿ ਫਲਾਨੀ ਤਰੀਕ ਨੂੰ ਫਲਾਣਾ ਪਰਚਾ ਦਰਜ ਹੋਇਆ, ਇਹਦੀ ਤੇ ਆਪ ਪੁਲਿਸ ਅਫਸਰਾਂ ਦੇ ਨਾਲ ਰਿਸ਼ਵਤ ਲੈਣ ਦੇਣ ਦੀ ਕਦੋਂ ਦੀ ਕਹਾਣੀ ਚੱਲੀ ਆਉਂਦੀ ਹੈ।
ਜੁਆਰੀਆਂ ਦੇ ਅਸੂਲ ਮੈਂ ਤੁਹਾਨੂੰ ਦੱਸਣ ਲੱਗਾ, ਉਹ ਜ਼ੁਬਾਨ ਦੇ ਸੌਦੇ ਕਰਦੇ ਆ। ਇਹ ਵੀ ਚੋਰ ਸੀ, DIG Bhullar ਵੀ ਚੋਰ ਸੀ ਤੇ ਕ੍ਰਿਸ਼ਾਨੂ ਵੀ ਚੋਰ। ਮਖੌਟਾ ਮੈਂ ਇਮਾਨਦਾਰੀ ਦਾ ਪਾ ਕੇ ਲੋਕਾਂ ਨੂੰ ਪਾਗਲ ਬਣਾਵਾਂ, ਮੈਂ ਪਾਗਲ ਨਹੀਂ ਬਣਦਾ।
ਚੋਰ ਤੇ ਬੇਈਮਾਨ ਬੰਦਾ CBI ਨੂੰ ਸ਼ਿਕਾਇਤ ਦੇ ਕੇ ਉਹਨੂੰ ਇਹ ਨਹੀਂ ਹੋਊਗਾ ਕੱਲ ਨੂੰ ਮੈਂ ਖੁਦ ਕਸੂਤਾ ਫਸ ਸਕਦਾ, ਜੇ ਮੇਰੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ?
ਹੋ ਸਕਦਾ ਕਿਸੇ ਨੇ ਗਲਤਫਹਿਮੀ ਦੇ ਦਿੱਤੀ ਹੋਵੇ, ਔਰ ਇਹ ਮੈਂ ਵਾਅਦਾ ਕਰਦਾ ਤੁਹਾਨੂੰ ਸਾਰਿਆਂ ਨੂੰ, ਇਹ ਬਚਦਾ ਨਹੀਂ।
ਕਿਹੜੇ ਕੇਸ 'ਚ? ਹਰਚਰਨ ਭੁੱਲਰ ਵਾਲੇ ਕੇਸ 'ਚ?
ਯੈਸ। ਔਰ ਜੇ CBI ਨੇ ਇਮਾਨਦਾਰੀ ਨਾਲ ਜਾਂਚ ਕੀਤੀ ਤੇ ਹਰਚਰਨ ਭੁੱਲਰ ਵਾਲੇ ਕੇਸ 'ਚ ਇਹ ਬਤੌਰ ਦੋਸ਼ੀ ਨਾਮਜ਼ਦ ਹੋਏਗਾ।
ਤੁਹਾਡੇ ਮਨ ਵਿੱਚ ਇਹ ਅਚਾਨਕ ਖਿਆਲ ਆਇਆ ਹੈ ਜਾਂ ਤੁਹਾਨੂੰ ਲੋਕਾਂ ਨੇ ਸ਼ਿਕਾਇਤਾਂ ਦਿੱਤੀਆਂ ਕਿ ਜਿੱਥੇ ਹਰਚਰਨ ਭੁੱਲਰ ਦੀ ਗੱਲ ਹੋ ਰਹੀ ਹੈ ਕਿ ਕਿੰਨਾ ਬੇਈਮਾਨ ਸੀ, 2 ਨੰਬਰ ਦੀ ਕਮਾਈ ਕੀਤੀ, ਉਵੇਂ ਹੀ ਆਕਾਸ਼ ਬੱਤਾ ਬਾਰੇ ਵੀ ਦੱਸੋ, ਤੁਹਾਡੇ ਮਨ 'ਚ ਕਿਉਂ ਆਇਆ?
ਥਾਣੇ ਦਾ ਜਿਹੜਾ ਪੀਅਨ ਹੁੰਦਾ ਨਾ, ਉਹਨੂੰ ਫੜਾਉਣਾ ਔਖਾ, ਕਿਸੇ ASI ਨੂੰ ਫੜਾਉਣਾ ਔਖਾ। ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ, ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ। ਹੁਣ ਤੇ ਮੈਂ 20 ਰੁਪਏ ਪਿੱਛੇ ਉਮਰ ਕੈਦ ਵੀ ਕਰਾਉਂਦਾ ਬੰਦੇ ਨੂੰ। ਇਹ ਬੰਦਾ ਆਮ ਨਹੀਂ ਹੈ, ਇਹਦੇ ਪਿੱਛੇ ਕੋਈ ਡੈਡੀ ਜੀ ਹੈਗਾ। ਸੁਮੇਧ ਸਿੰਘ ਸੈਣੀ ਤੇ ਕਤਲ ਦੇ ਪਰਚੇ ਕਈ ਕੁਛ ਅਜੇ ਤੱਕ ਨਹੀਂ ਫੜਿਆ ਗਿਆ।
ਉਹਨੇ ਦੁਖੀ ਹੋ ਕੇ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ, ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਹਾ ਸੀ।
ਪਰਚਿਆਂ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਣਦਾ। ਆਪਣੀ ਉਮਰ 1992 ਦਾ ਬਰਥ ਹੈ ਦਾ, 26 ਜਨਵਰੀ 92, 22 ਸਾਲ ਤੋਂ ਘੱਟ ਉਮਰ 'ਚ ਇਹਨੇ ਪਿਸਤੌਲ ਵਿਖਾ ਕੇ ਬੰਦੇ ਨੂੰ ਇਹ ਤੇ ਪਰਚਾ ਹੋਇਆ ਹੈ, ਆਹ ਲਓ ਪਰਚਾ।
ਵਕੀਲ ਸਾਹਿਬ ਨੂੰ ਬੋਲਣਾ ਤਾਂ ਚਾਹੀਦਾ ਵੱਡੇ ਅਫਸਰ ਖਿਲਾਫ ਜਿਹਦੇ ਕੋਲੋਂ ਕਰੋੜਾਂ ਦਾ ਕੈਸ਼ ਮਿਲਿਆ, 2.5 ਕਿਲੋ ਸੋਨਾ ਮਿਲਿਆ। ਉਧਰ ਵਕੀਲ ਸਾਹਿਬ ਘੱਟ ਤੇ ਆਕਾਸ਼ ਬੱਤੇ ਵਾਲੇ ਦੁਆਲੇ ਜ਼ਿਆਦਾ ਹੋਏ ਫਿਰਦੇ ਆ। ਇਹਨਾਂ ਦਾ ਕੀ ਮਕਸਦ ਹੈ? ਇਹਦੇ ਪਿੱਛੇ ਤੁਹਾਡਾ ਕੀ ਇੰਟਰਸਟ ਹੈ?
ਮੈਂ ਵਿਕਣਾ ਭਾਜੀ, ਕੀਮਤ ਸੈੱਟ ਕਰਾਉਣੀ ਹੈ। ਜੇ ਆਹ ਚੋਰ ਨਾਲ ਮਿਲਾਂਗਾ ਤਾਂ ਚੋਰ ਵਰਗੇ ਹੀ ਗੱਲ ਕਰਾਂਗਾ ਨਾ।
ਰਹੇ ਹੋ ਜਦੋਂ ਸਾਰਿਆਂ ਦਾ ਫੋਕਸ ਤਾਂ HS Bhullar ਹੈ, ਤੁਸੀਂ ਆਕਾਸ਼ ਬੱਤੇ ਤੇ ਸੂਈ ਟਿਕਾ ਲਈ, ਤੇ ਤੁਹਾਨੂੰ ਵੀ ਲੋਕ ਚੰਗਾ ਮਾੜਾ ਕਹਿਣਗੇ ਵੀ ਦੇਖੋ HS Bhullar ਦੀ ਗੱਲ ਇਹ ਘੱਟ ਕਰਦੇ ਆ, ਉਹਨਾਂ ਨਾਲ ਕਿਤੇ ਸੈਟਿੰਗ ਤਾਂ ਨਹੀਂ ਹੋਗੀ ਵਕੀਲ ਸਾਹਿਬ ਦੀ। ਪੰਜਾਬ ਦੇ ਵਿੱਚ ਬਹੁ ਚਰਚਿਤ ਕੇਸ DIG Harcharan Singh Bhullar ਦੀ ਗ੍ਰਿਫਤਾਰੀ ਦੇ ਨਾਲ ਹੀ ਇੱਕ ਵਿਚੋਲਾ ਜਿਹੜਾ ਰਿਸ਼ਵਤ ਮਾਮਲੇ ਵਿੱਚ ਕਿਰਸ਼ਾਨੂ। ਹੁਣ ਇਸ ਤੋਂ ਅੱਗੇ ਇੱਕ ਗੱਲ ਦੇ ਉੱਤੇ ਹੋਰ ਚਰਚਾ ਛਿੜ ਗਈ ਹੈ ਅੱਜ ਕੱਲ੍ਹ, ਉਹ ਇਹ ਹੈ ਕਿ ਜਿਹੜਾ ਸ਼ਿਕਾਇਤਕਰਤਾ ਆਕਾਸ਼ ਬੱਤਾ, ਜਿਹੜਾ ਸਕ੍ਰੈਪ ਦਾ ਕਾਰੋਬਾਰ ਕਰਦਾ ਹੈ, ਉਸ ਤੇ ਸਵਾਲ ਉੱਠਣ ਲੱਗੇ ਨੇ। ਔਰ ਉਹ ਸਵਾਲ ਸਭ ਤੋਂ ਪਹਿਲਾਂ ਕਿਸ ਨੇ ਉਠਾਏ ਨੇ? ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲ ਸੁਨੀਲ ਮੱਲਣ ਜੀ, ਉਹ ਸਾਡੇ ਨਾਲ ਬੈਠੇ ਆ। ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਜਿਹੜੇ ਪਰਚਿਆਂ ਦੀ ਲਿਸਟ ਗਣਾਉਣੀ ਸ਼ੁਰੂ ਕੀਤੀ ਹੈ, ਇਹਨਾਂ ਨੂੰ ਅਚਾਨਕ ਖਿਆਲ ਆਇਆ ਜਾਂ ਕੁਝ ਲੋਕਾਂ ਨੇ ਇਹਨਾਂ ਤੱਕ ਪਹੁੰਚ ਕੀਤੀ ਹੈ। ਇਹ ਸਾਰੇ ਸਵਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਸੂਈ ਆਕਾਸ਼ ਬੱਤਾ ਉੱਤੇ ਕਿਉਂ ਟਿਕ ਗਈ ਹੈ। ਹਾਲਾਂਕਿ ਸ਼ਿਕਾਇਤਕਰਤਾ ਆਕਾਸ਼ ਬੱਤਾ ਨੂੰ ਬਹੁਤ ਲੋਕਾਂ ਨੇ ਸ਼ਾਬਾਸ਼ ਵੀ ਹੁਣ ਤੱਕ ਦਿੱਤੀ ਹੈ ਕਿ ਮੁੰਡੇ ਨੇ ਹਿੰਮਤ ਤਾਂ ਦਿਖਾਈ ਵੱਡੇ ਅਫਸਰ ਨੂੰ ਹੱਥ ਪਾਉਣ ਦੀ। ਇਹ ਸਾਰੀ ਗੱਲਬਾਤ ਕਰਾਂਗੇ।
ਮੱਲਣ ਸਾਹਿਬ, ਇੱਕ ਪਾਸੇ ਤੇ ਆਕਾਸ਼ ਬੱਤਾ ਦੀਆਂ ਤਾਰੀਫਾਂ ਹੋ ਰਹੀਆਂ ਸੀ ਕਿ ਵੱਡਾ ਅਫਸਰ ਆ ਜਿਹੜਾ ਟੰਗਾਉਣ ਦੇ ਵਿੱਚ ਸਭ ਤੋਂ ਵੱਡੀ ਅਹਿਮ ਭੂਮਿਕਾ ਨਿਭਾਈ ਆਕਾਸ਼ ਬੱਤਾ ਨੇ ਤੇ CBI ਨੇ ਅੱਗੇ ਕੇਸ ਦਰਜ ਕੀਤਾ। ਤੁਸੀਂ ਆ ਜਿਹੜੇ ਆਕਾਸ਼ ਬੱਤਾ ਦੇ ਉੱਤੇ ਹੀ ਸਵਾਲ ਚੁੱਕਦਿਆਂ ਹੋਇਆਂ ਪਰਚੇ ਕੱਢ ਲਿਆਂਦੇ ਕਿ ਫਲਾਣੀ ਤਰੀਕ ਨੂੰ ਫਲਾਣਾ ਪਰਚਾ ਦਰਜ ਹੋਇਆ, ਇਹਦੀ ਤੇ ਆਪ ਪੁਲਿਸ ਅਫਸਰਾਂ ਦੇ ਨਾਲ ਰਿਸ਼ਵਤ ਲੈਣ ਦੇਣ ਦੀ ਕਦੋਂ ਦੀ ਕਹਾਣੀ ਚੱਲੀ ਆਉਂਦੀ ਹੈ, ਪਰਿਵਾਰਕ ਗੱਲਾਂ ਸਾਹਮਣੇ ਲਿਆਂਦੀਆਂ। ਤੁਹਾਨੂੰ ਕਿਉਂ ਲੱਗਿਆ ਕਿ ਇਸ ਸਮੇਂ ਆਕਾਸ਼ ਬੱਤਾ ਬਾਰੇ ਵੀ ਦੱਸਣਾ ਉਨਾ ਹੀ ਜ਼ਰੂਰੀ ਹੈ ਜਿੰਨਾ ਹਰਚਰਨ ਭੁੱਲਰ ਬਾਰੇ?
ਦੇਖੋ, ਗੱਲ ਪਤਾ ਕੀ ਹੈ, ਬੇਈਮਾਨੀ ਵੀ ਇਮਾਨਦਾਰੀ ਨਾਲ ਹੁੰਦੀ ਹੈ। ਤੁਹਾਨੂੰ ਇਹ ਅਸੂਲ ਨਹੀਂ ਪਤਾ, ਜੁਆਰੀਆਂ ਦੇ ਅਸੂਲ ਮੈਂ ਤੁਹਾਨੂੰ ਦੱਸਣ ਲੱਗਾ। ਉਹ ਜ਼ੁਬਾਨ ਦੇ ਸੌਦੇ ਕਰਦੇ ਆ ਤੇ ਨਿਭਾਉਂਦੇ ਆ। ਲੜਾਈਆਂ ਨੂੰ ਤੇ ਕਚਹਿਰੀਆਂ ਬਣੀਆਂ। ਮੈਂ ਸੱਚ ਦੱਸ ਰਿਹਾ, ਅੱਜ ਤੱਕ ਮੇਰਾ ਬੜਿਆਂ ਨਾਲ ਵਾਹ ਪਿਆ, ਜਿਹੜੇ ਜੂਏ ਦਾ ਕੰਮ ਕਰਦੇ ਆ ਜਾਂ ਇਲੀਗਲ ਜਿਹਨੂੰ ਆਪਾਂ ਪੁਲਿਸ ਕਹਿੰਦੀ ਹੈ ਟ੍ਰੈਫਿਕਿੰਗ ਦਾ ਕੰਮ ਕਰਦੇ ਆ। ਜੇ ਉਹਨਾਂ ਨੇ ਮੈਨੂੰ ਜ਼ੁਬਾਨ ਦਿੱਤੀ ਹੈ ਨਾ, ਵਕੀਲ ਸਾਹਿਬ 3 ਲੱਖ ਰੁਪਏ ਫੀਸ ਦਿਆਂਗੇ, ਪਹਿਲਾਂ ਫੀਸ ਪਹੁੰਚਦੀ ਹੈ, ਫਿਰ ਦੋ ਬੰਦੇ ਆਉਂਦੇ ਆ ਸੇਵਾ ਕਰਨ ਕਿ ਸਰ ਬੈਗ ਅਸੀਂ ਚੁੱਕਣਾ, ਤੁਸੀਂ ਨਹੀਂ ਚੁੱਕਣਾ, ਤੇ ਨਾਲ ਲੈ ਕੇ ਜਾਂਦੇ ਆ। ਜੋ ਰਿਸਪੈਕਟ, ਜੋ ਕਮਿਟਮੈਂਟ ਉਹ ਪੂਰੀ ਕਰਦੇ ਆ, ਅੱਜ ਤੱਕ ਕਿਸੇ ਨੇ ਨਹੀਂ ਕੀਤੀ।
ਮਤਲਬ ਬੇਈਮਾਨ ਬੰਦੇ ਵੀ ਇਸ ਕੰਮ 'ਚ ਇਮਾਨਦਾਰੀ ਵਰਤਦੇ।
ਟੋਟਲ ਇਮਾਨਦਾਰ ਹੈ। ਇਹ ਬੇਈਮਾਨ ਹੋ ਕੇ ਬੇਈਮਾਨ ਹੋ ਗਿਆ। ਇਸ ਤੋਂ ਵੱਡੀ ਬੈਡ ਡਿਗਰੀ ਕੋਈ ਨਹੀਂ ਹੈ। ਇਹ ਵੀ ਚੋਰ ਸੀ, DIG Bhullar ਵੀ ਚੋਰ ਸੀ ਤੇ ਕ੍ਰਿਸ਼ਾਨੂ ਵੀ ਚੋਰ ਸੀ। ਮੈਂ ਸ਼ਰੇਆਮ ਕਹਿੰਦਾ, ਪਰ ਮਖੋਟਾ ਮੈਂ ਇਮਾਨਦਾਰੀ ਦਾ ਪਾ ਕੇ ਲੋਕਾਂ ਨੂੰ ਪਾਗਲ ਬਣਾਵਾਂ, ਮੈਂ ਪਾਗਲ ਨਹੀਂ ਬਣਦਾ।
ਪਰ ਚੋਰ ਤੇ ਬੇਈਮਾਨ ਬੰਦਾ CBI ਨੂੰ ਸ਼ਿਕਾਇਤ ਦੇ ਕੇ ਉਹਨੂੰ ਇਹ ਨਹੀਂ ਹੋਊਗਾ ਕੱਲ ਨੂੰ ਮੈਂ ਖੁਦ ਕਸੂਤਾ ਫਸ ਸਕਦਾ, ਜੇ ਮੇਰੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ?
ਹੋ ਸਕਦਾ ਕਿਸੇ ਨੇ ਗਲਤਫਹਿਮੀ ਦੇ ਦਿੱਤੀ ਹੋਵੇ, ਔਰ ਇਹ ਮੈਂ ਵਾਅਦਾ ਕਰਦਾ ਤੁਹਾਨੂੰ ਸਾਰਿਆਂ ਨੂੰ, ਇਹ ਬਚਦਾ ਨਹੀਂ।
ਕਿਹੜੇ ਕੇਸ 'ਚ? ਹਰਚਰਨ ਭੁੱਲਰ ਵਾਲੇ ਕੇਸ 'ਚ?
ਯੈਸ। ਔਰ ਜੇ CBI ਨੇ ਇਮਾਨਦਾਰੀ ਨਾਲ ਜਾਂਚ ਕੀਤੀ ਤੇ ਹਰਚਰਨ ਭੁੱਲਰ ਵਾਲੇ ਕੇਸ 'ਚ ਇਹ ਬਤੌਰ ਦੋਸ਼ੀ ਨਾਮਜ਼ਦ ਹੋਏਗਾ। ਅਗਲਾ ਪਰਚਾ ਤਿਆਰ ਰੱਖੇ ਆਪਣੇ ਤੇ।
ਤੁਸੀਂ ਕਹਿੰਦੇ ਹੋ ਸ਼ਿਕਾਇਤਕਰਤਾ ਨਾਮਜ਼ਦ ਹੋਏਗਾ, ਉਧਰ ਕ੍ਰਿਸ਼ਾਨੂ ਨੂੰ ਸਰਕਾਰੀ ਗਵਾਹ ਬਣਾਉਣ ਦੀਆਂ ਤਿਆਰੀਆਂ ਚੱਲ ਰਹੀਆਂ। ਹੋ ਸਕਦਾ ਹੈ ਕਿ ਸਰਕਾਰੀ ਗਵਾਹ ਬਣ ਕੇ ਕ੍ਰਿਸ਼ਾਨੂ ਉਸ ਕੇਸ ਦੇ ਵਿੱਚ ਹਰਚਰਨ ਭੁੱਲਰ ਨੂੰ ਸਜ਼ਾ ਦਿਵਾਵੇ।
ਕੀ ਪਤਾ ਉਹ ਇਹਨੂੰ ਵੀ ਦਵਾਵੇ, ਪਰ ਸਰਕਾਰੀ ਗਵਾਹ ਬਣ ਕੇ ਉਹਦੀ ਸਜ਼ਾ ਥੋੜੀ ਮਾਫ ਹੋ ਜਾਣੀ ਹੈ। ਸਰਕਾਰੀ ਗਵਾਹ ਬਣ ਕੇ ਪਨਿਸ਼ਮੈਂਟ ਤੇ ਉਹਨੂੰ ਹੀ ਮਿਲਣੀ ਹੈ।
ਕ੍ਰਿਸ਼ਾਨੂ।
ਯੈਸ, ਇਹ ਭੁਲੇਖੇ 'ਚ ਹੈ ਵੀ ਸਰਕਾਰੀ ਗਵਾਹ ਬਣ ਕੇ ਤੇ ਸ਼ਾਇਦ ਬਚ ਜਾਏਗਾ। ਰੋਂਗ।
ਮਤਲਬ ਇਹਦੇ ਵਿੱਚ ਤਿੰਨੇ ਧਿਰਾਂ ਹੀ ਦੋਸ਼ੀ ਹੈ ਤੁਹਾਨੂੰ ਲੱਗਦੀ?
100% ਤਿੰਨੇ ਧਿਰਾਂ ਦੋਸ਼ੀ ਹੈ, ਔਰ ਇਹਨਾਂ ਨੇ ਆਮ ਜਨਤਾ ਦੇ ਜਿਹੜੀ ਮਿਹਨਤ ਦੀ ਕਮਾਈ ਨੂੰ ਔਰ ਉਹਨੂੰ ਦਰਕਿਨਾਰ ਵੀ ਕੀਤਾ, ਉਹਨੂੰ ਮਿਸਯੂਜ਼ ਵੀ ਕੀਤਾ ਔਰ ਉਹਨੂੰ ਠੇਸ ਵੀ ਪਹੁੰਚਾਈ ਹੈ।
ਤੁਹਾਡੇ ਮਨ ਵਿੱਚ ਇਹ ਅਚਾਨਕ ਖਿਆਲ ਆਇਆ ਜਾਂ ਤੁਹਾਨੂੰ ਲੋਕਾਂ ਨੇ ਸ਼ਿਕਾਇਤਾਂ ਦਿੱਤੀਆਂ ਕਿ ਜਿੱਥੇ ਹਰਚਰਨ ਭੁੱਲਰ ਦੀ ਗੱਲ ਹੋ ਰਹੀ ਹੈ ਕਿ ਕਿੰਨਾ ਬੇਈਮਾਨ ਸੀ, 2 ਨੰਬਰ ਦੀ ਕਮਾਈ ਕੀਤੀ, ਉਵੇਂ ਹੀ ਆਕਾਸ਼ ਬੱਤਾ ਬਾਰੇ ਵੀ ਦੱਸੋ, ਤੁਹਾਡੇ ਮਨ 'ਚ ਕਿਉਂ ਆਇਆ?
ਨਹੀਂ, ਮੇਰੇ ਮਨ 'ਚ ਨਹੀਂ ਆਇਆ। ਮੇਰੇ ਨਾਲ ਨਾ ਇੱਕ ਚੈਨਲ ਆਇਆ, ਸ਼ਾਇਦ ਨਿਰਪੱਖ ਪੋਸਟ ਵਾਲੇ ਆਏ ਸੀ ਮੇਰੇ ਕੋਲ।
ਉਹਨਾਂ ਨੇ ਮੇਰੇ ਕੋਲ DIG Bhullar ਦੇ, ਮਤਲਬ CBI ਕਿਵੇਂ ਜਾਂਚ ਕਰਦੀ ਹੈ, ED ਕਿਵੇਂ ਕਰਦੀ ਹੈ, ਇਹ ਸਾਰੇ ਮਹਿਕਮੇ, ਪੁਲਿਸ ਕਿਵੇਂ ਕਰਦੀ ਹੈ, ਕਿੱਥੇ ਗਲਤੀਆਂ ਰਹਿੰਦੀਆਂ, ਉਹਦੇ ਤੇ ਸਾਡੀ ਡਿਬੇਟ ਸੀ ਵੀ ਐਸ ਜਿਹੜੀ DIG Bhullar ਤੇ FIR ਹੈ, ਇਹਦੇ 'ਚ ਕੀ ਬਣੇਗਾ।
ਠੀਕ ਹੈ।
ਮੈਨੂੰ ਤਾਂ ਕੁਝ ਵੀ ਨਹੀਂ ਸੀ ਨਾ ਫੈਕਟ ਪਤਾ। ਤੇ ਉਹਦੇ ਵਿੱਚ ਗੱਲਾਂ ਕਰਦੇ ਕਰਦੇ ਮੈਂ ਫਿਰ ਇੱਕ ਗੱਲ ਕਹੀ ਸੀ, ਮੈਂ ਕਿਹਾ ਜਿਹੜਾ ਇਹ ਆਕਾਸ਼ ਬੱਤਾ ਹੈ ਜੀ, ਜੋ ਵੀ ਇਹ ਬੰਦਾ, ਮੈਨੂੰ ਨਹੀਂ ਪਤਾ ਕੌਣ ਹੈ, ਮੈਂ ਇਹਨੂੰ ਦੇਖਿਆ ਨਹੀਂ, ਜਾਣਿਆ ਨਹੀਂ, ਮੈਂ ਕਦੀ ਉਸ ਪਾਸੇ ਨਹੀਂ ਗਿਆ, ਮੇਰੀ ਕੋਈ 2 ਨੰਬਰ ਦੀ ਗੱਡੀ ਨਹੀਂ ਆਉਂਦੀ, ਮੇਰੇ ਕੋਲ ਤੇ ਆਪਣੀਆਂ ਗੱਡੀਆਂ, ਉਹਦੇ 'ਚ ਜਾਈਦਾ, ਉਹਦੇ 'ਚ ਆ ਜਾਈਦਾ। ਤੇ ਉਸ ਕਰਕੇ ਇਹ ਬੰਦਾ ਆਮ ਨਹੀਂ ਹੈ ਜਿਹਨੇ ਸਿੱਧਾ ਹੀ, ਮੈਂ ਕਿਹਾ ਇੱਕ ਥਾਣੇ ਦਾ ਜਿਹੜਾ ਪੀਐਨ ਹੁੰਦਾ ਨਾ, ਉਹਨੂੰ ਫੜਾਉਣਾ ਔਖਾ, ਕਿਸੇ ASI ਨੂੰ ਫੜਾਉਣਾ ਔਖਾ, ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ, ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ। ਹੁਣ ਤੇ ਮੈਂ 20 ਰੁਪਏ ਪਿੱਛੇ ਉਮਰ ਕੈਦ ਵੀ ਕਰਾਉਂਦਾ ਬੰਦੇ ਨੂੰ, ਉਹ ਤਾਂ ਵੱਖਰੀ ਗੱਲ ਹੈ। ਪਰ ਹੁਣ ਕਾਨੂੰਨ ਦੀ ਜਾਂਚ ਆ ਗਈ, ਦਾਅ ਪੇਚ ਆ ਗਏ, ਸਮਝ ਲੱਗ ਗਈ, ਕਾਨੂੰਨ ਦੀ ਲਾਈਨ ਨੂੰ ਪੜ੍ਹਨਾ ਆ ਗਿਆ, ਉਹਦਾ ਮਤਲਬ ਕੱਢਣਾ ਆ ਗਿਆ। ਤੇ ਇਹ ਬੰਦਾ ਆਮ ਨਹੀਂ ਹੈ, ਇਹਦੇ ਪਿੱਛੇ ਕੋਈ ਡੈਡੀ ਜੀ ਹੈਗਾ।
ਤੁਹਾਡਾ ਉਦੋਂ ਮੱਥਾ ਠਣਕਿਆ ਕਿ CBI ਨੂੰ ਸਿੱਧਾ ਅਰੈਸਟ ਕਰਵਾਇਆ DIG Bhullar ਨੂੰ, ਤੇ DIG ਛੋਟੀ ਮੋਟੀ ਗੱਲ?
ਛੋਟੀ ਮੋਟੀ ਗੱਲ ਨਹੀਂ, ਜ਼ਿਲ੍ਹੇ ਦਾ ਮਾਲਕ ਹੈ ਮਹਾਰਾਜ, ਜ਼ਿਲ੍ਹਾ ਕੀ, ਪੰਜਾਬ ਦਾ ਮਾਲਕ ਹੈ, ਤਿੰਨ ਜ਼ਿਲ੍ਹਿਆਂ ਦਾ ਮਾਲਕ ਨਹੀਂ, ਪੰਜਾਬ ਦਾ ਹੀ ਮਾਲਕ ਹੈ। ਤੇ ਮੌਜੂਦਾ DIG ਨੂੰ ਫੜਾ ਲੈਣਾ, ਸੁਮੇਧ ਸਿੰਘ ਸੈਣੀ ਤੇ ਕਤਲ ਦੇ ਪਰਚੇ ਕਈ ਕੁਛ ਅਜੇ ਤੱਕ ਨਹੀਂ ਫੜਿਆ ਗਿਆ।
ਪਰ ਆਮ ਲੋਕਾਂ ਦੀ ਭਾਵਨਾ ਨਾਲ ਸ਼ੱਕ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ, ਲੋਕਾਂ ਨੇ ਵੀ, ਪਰ ਉਹ ਸ਼ਾਬਾਸ਼ ਇਸ ਗੱਲ ਦੀ ਦਿੰਦੇ ਸੀ ਕਿ ਵੱਡੀਆਂ ਵੱਡੀਆਂ ਸਰਕਾਰਾਂ ਦਾਅਵਾ ਕਰਨ ਵਾਲੀਆਂ ਕਿ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਦੇ ਨਹੀਂ, ਉਹਨਾਂ ਨੇ ਤੇ ਹੱਥ ਨਹੀਂ ਪਾਇਆ, ਤੇ ਇਸ ਮੁੰਡੇ ਨੇ ਇੰਨੀ ਹਿੰਮਤ ਤਾਂ ਕੀਤੀ, ਸਿੱਧਾ CBI ਨੂੰ ਸ਼ਿਕਾਇਤ ਦਿੱਤੀ, ਟਰੈਪ ਲੱਗਿਆ, ਸਬੂਤ ਸੀ ਤੇ ਫੜਿਆ ਗਿਆ।
ਇਸ ਗੱਲ ਦੀ ਸ਼ਾਬਾਸ਼ ਮੈਂ ਵੀ ਦਿੰਦਾ, ਪਰ ਇਸ ਬੰਦੇ ਨੇ ਆਪਣਾ 4 ਚੌਕੀ 16 ਲੱਖ ਰੁਪਏ ਬਚਾਉਣਾ ਸੀ ਤੇ ਇਹਨੇ ਕਿਹਾ ਵੀ ਨਾਲੇ ਵਾਹ ਵਾਹ ਖੱਟ ਲਾਂਗੇ, ਨਾਲੇ ਪ੍ਰਾਈਵੇਟ ਬਾਉਂਸਰਾਂ ਦੇ ਪੈਸੇ ਬਚਾ ਲਾਂਗੇ, ਸਰਕਾਰ ਕੋਲੋਂ ਸਿਕਿਉਰਿਟੀ ਲੈ ਲਾਂਗੇ, ਤੇ ਆਪਾਂ ਸਰਕਾਰੀ ਸਿਕਿਉਰਿਟੀ ਲੈ ਚੁੱਕਾ।
ਪਰ ਉਹਨੇ ਦੁਖੀ ਹੋ ਕੇ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ, ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਹਾ ਸੀ।
ਪਰਚਿਆਂ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਣਦਾ। ਆਪਣੀ ਉਮਰ 1992 ਦਾ ਬਰਥ ਹੈ ਦਾ, 26 ਜਨਵਰੀ 92, 22 ਸਾਲ ਤੋਂ ਘੱਟ ਉਮਰ 'ਚ ਇਹਨੇ ਪਿਸਤੌਲ ਵਿਖਾ ਕੇ ਬੰਦੇ ਨੂੰ, ਇਹ ਤੇ ਪਰਚਾ ਹੋਇਆ ਜੀ, ਆਹ ਲਓ ਪਰਚਾ।
ਇਹ ਕਿਹੜੇ ਥਾਣੇ 'ਚ ਹੋਇਆ?
ਮੈਂ ਪੂਰਾ ਦੱਸਦਾ ਜੀ, ਫਤਿਹਗੜ੍ਹ ਸਾਹਿਬ, ਗੋਬਿੰਦਗੜ੍ਹ ਮੰਡੀ, 2014, FIR number 7 5/1/2014, ਧਾਰਾ 336 IPC, act endangering to the life. Akash Batta ਨੇ ਸਾਡੇ ਵੱਲ ਪਿਸਤੌਲ ਕਰ ਲਿਆ ਅਤੇ ਰਾਹ ਜਾਂਦੇ ਵਿਅਕਤੀਆਂ ਦੇ ਪਿੱਛੇ ਛੁਪ ਕੇ ਅਸੀਂ ਉਹਦੇ ਨਾਲ ਦੌੜੇ ਤੇ ਆਪਣੀ ਜਾਨ ਬਚਾਈ। ਇਹ 22 ਸਾਲ, 21 ਸਾਲ 11 ਮਹੀਨੇ ਤੇ 8-9 ਦਿਨ ਦਾ ਮੁੰਡਾ।
ਪਰ ਜਦੋਂ ਸਵਾਲ ਕੀਤਾ ਨਾ ਤੁਹਾਡੀ ਗੱਲ ਵਿੱਚ ਆ, ਉਹ ਕਹਿੰਦੇ ਕਿ ਮੇਰੇ ਤੇ ਪਹਿਲਾਂ ਹੀ ਪਰਚੇ ਹੀ ਇਸ ਕਰਕੇ ਕੀਤੇ ਗਏ, 155 ਨੰਬਰ FIR ਜਿਹਦੇ ਬਦਲੇ ਰਿਸ਼ਵਤ ਮੰਗੀ ਗਈ, ਉਹ ਵੀ ਮੇਰੇ ਤੇ ਝੂਠਾ ਪਰਚਾ ਪਾਇਆ।
ਤੁਸੀਂ ਕੀ ਸਮਝਦੇ ਹੋ?
ਮੈਂ ਤਾਂ ਚਾਹੁੰਦਾ ਕਿ CBI ਉਸ ਪਰਚੇ ਦੀ ਵੀ ਇਨਕੁਆਇਰੀ ਕਰੇ।
ਫਿਰ CBI vigilance ਦੀ ਵੀ ਇਨਕੁਆਇਰੀ ਕਰੇ। ਪਰਚਾ ਨੰਬਰ 8, ਵਿਜੀਲੈਂਸ ਬਿਊਰੋ ਫੇਸ 1 ਮੋਹਾਲੀ, ਸਾਲ 2020, 21/8/2020, ਐਕਟ ਕਿਹੜਾ ਕਿਹੜਾ ਲੱਗਾ ਹੈ? PC Act, Prevention of Corruption Act ਦਾ ਧਾਰਾ 7, 7A, 8, IPC ਦੀਆਂ ਧਾਰਾ 420, 465, 67, 68, 71, 120 ਬੀ, ਕਾਗਜ਼ ਬਣਾਉਣੇ, ਮੋਹਰ ਬਣਾਉਣੀ, ਠੱਗੀ ਮਾਰਨੀ, ਸਰਕਾਰੀ ਪੈਸੇ ਦਾ ਗਬਨ ਕਰਨਾ, ਜਿਹਦੇ ਵਿੱਚ ਐਕਸਾਈਜ਼ ਤੇ ਟੈਕਸੇਸ਼ਨ ਦੇ ਬੰਦੇ ਵੀ ਸ਼ਾਮਲ ਨੇ, ਉਹਦੇ 'ਚ ਆਕਾਸ਼ ਬੱਤਾ ਵੀ ਹੈ।
ਕੀ ਆਕਾਸ਼ ਬੱਤਾ ਦੇ ਜਿੰਨਾ ਪਰਚਿਆਂ ਦਾ ਤੁਸੀਂ ਵੇਰਵਾ ਸਾਂਝਾ ਕਰ ਰਹੇ ਹੋ, ਅੱਜ ਵੀ ਸਟੈਂਡ ਕਰਦੇ ਨੇ ਜਾਂ ਕੁਐਸ਼ ਹੋ ਚੁੱਕੇ ਨੇ?
ਭਾਜੀ, ਮੈਨੂੰ ਉਹਦੇ ਨਾਲ ਮਤਲਬ ਨਹੀਂ, ਬੰਦੇ ਦਾ ਕਰੈਕਟਰ ਜ਼ਰੂਰ ਵਿਖਾ ਰਿਹਾ ਮੈਂ ਤੁਹਾਨੂੰ। ਆਹ ਪਰਚਾ ਨਹੀਂ ਕੁਐਸ਼ ਹੋਇਆ ਹੋਊਗਾ, ਆਹ ਵਿਜੀਲੈਂਸ ਬਿਊਰੋ ਵਾਲਾ ਪਰਚਾ, ਕਿਉਂਕਿ crime reported by government can not be compromised. Supreme Court ਦੀਆਂ ਸਾਰੀਆਂ ਜਜਮੈਂਟ 'ਚ ਲਿਖਿਆ, ਜਿਹੜਾ ਰਿਪੋਰਟ ਉਹਨੇ ਕੀਤਾ ਤੇ ਪਰਚਾ ਜਿਹੜਾ ਸਰਕਾਰ ਨੇ ਦਰਜ ਕਰਾਇਆ, ਇਹਦੇ 'ਚ ਸ਼ਿਕਾਇਤਕਰਤਾ ਕੌਣ ਹੈ? ਸ਼੍ਰੀ ਆਸ਼ੀਸ਼ ਕਪੂਰ ਪੀਪੀਐਸ, ਸਹਾਇਕ Inspector General Police, Vigilance Bureau। ਕਹੇਗਾ ਮੈਂ ਝੂਠਾ ਪਰਚਾ ਕਰਾਇਆ? ਤੇ ਸਰਕਾਰ ਦੇ ਅਫਸਰ ਦੇ ਖਿਲਾਫ ਸਰਕਾਰ ਲਿਖੇਗੀ ਕਿ ਇਹ ਬੰਦਾ ਨਿਰਦੋਸ਼ ਗਲਤ ਫਸ ਗਿਆ? ਸਰ, ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈ, ਕਿਸੇ ਦੀ ਔਕਾਤ ਨਹੀਂ ਹੈ ਇਸ ਪਰਚੇ ਨੂੰ ਖਾਰਜ ਕਰ ਜੇ, ਅਦਰ ਦੈਨ ਆਨਰੇਬਲ ਕੋਰਟ।
ਮਤਲਬ ਘੱਟੋ ਘੱਟ ਇਸ ਪਰਚੇ ਦਾ ਸਟੇਟਸ ਅਜੇ ਵੀ ਸਟਿਲ ਹੈਗਾ?
ਮੈਨੂੰ ਨਹੀਂ ਪਤਾ, ਪਰ ਹੋਏਗਾ। ਮੈਂ ਹੁਣ ਕਰਾਂਗਾ ਰਿਸਰਚ, ਟੀਮ ਨੂੰ ਲਾਵਾਂਗਾ, ਕਿਉਂਕਿ ਜਿੰਨੀ ਕੁ ਮੈਨੂੰ ਜ਼ਰੂਰਤ ਸੀ ਇਸ ਬੰਦੇ
ਤੁਹਾਡੇ ਕੋਲ ਕਿੰਨੇ ਪਰਚਿਆਂ ਦੀ ਜਾਣਕਾਰੀ ਪਹੁੰਚੀ?
ਮੇਰੇ ਕੋਲ ਚਾਰ ਦੀ ਪਹੁੰਚ ਚੁੱਕੀ ਤੇ ਚਾਰ ਪਰਚੇ ਪਹੁੰਚ ਚੁੱਕੇ ਆ, ਤਿੰਨ ਹੋਰ ਨੇ ਜਿਹੜੇ ਮੈਨੂੰ ਹਲੇ ਪਰਚੇ ਨਹੀਂ ਪਹੁੰਚੇ। ਮੈਨੂੰ 7 ਤੋਂ 8 ਪਰਚਿਆਂ ਦੀ ਜਾਣਕਾਰੀ ਹੋਈ ਹੈ, ਪਰ ਮੈਂ ਜਿਹੜੇ ਚਾਰ ਮੇਰੇ ਕੋਲ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਜਦੋਂ ਤੋਂ ਤੁਸੀਂ ਆਕਾਸ਼ ਬੱਤਾ ਬਾਰੇ ਬੋਲਣਾ ਸ਼ੁਰੂ ਕੀਤਾ ਹੈ ਕਿ ਕੀ ਕੀ ਪਰਚੇ ਨੇ, ਕ੍ਰਾਈਮ ਕੁੰਡਲੀ ਇਹ ਰਹੀ ਹੈ ਇਸ ਨੌਜਵਾਨ ਦੀ ਜਾਂ ਇਸ ਆਕਾਸ਼ ਬੱਤਾ ਦੀ, ਉਦੋਂ ਤੋਂ ਤੁਹਾਨੂੰ ਰਿਐਕਸ਼ਨ ਇਹ ਨਹੀਂ ਆਏ ਲੋਕਾਂ ਦੇ ਕਿ ਜਿਹਨੂੰ ਅਸੀਂ ਸ਼ਾਬਾਸ਼ ਦਿੰਦੇ ਫਿਰਦੇ ਸੀ, ਵਕੀਲ ਸਾਹਿਬ ਨੂੰ ਬੋਲਣਾ ਤਾਂ ਚਾਹੀਦਾ ਵੱਡੇ ਅਫਸਰ ਖਿਲਾਫ ਜਿਹਦੇ ਕੋਲੋਂ ਕਰੋੜਾਂ ਦਾ ਕੈਸ਼ ਮਿਲਿਆ, 2.5 ਕਿਲੋ ਸੋਨਾ ਮਿਲਿਆ, ਉਧਰ ਵਕੀਲ ਸਾਹਿਬ ਘੱਟ ਤੇ ਆਕਾਸ਼ ਬੱਤੇ ਵਾਲੇ ਦੁਆਲੇ ਜ਼ਿਆਦਾ ਹੋਏ ਫਿਰਦੇ ਆ। ਇਹਨਾਂ ਦਾ ਕੀ ਮਕਸਦ ਹੈ? ਇਹਦੇ ਪਿੱਛੇ ਤੁਹਾਡਾ ਕੀ ਇੰਟਰਸਟ ਹੈ?
ਮੈਂ ਵਿਕਣਾ ਭਾਜੀ, ਕੀਮਤ ਸੈੱਟ ਕਰਾਉਣੀ ਹੈ। ਜੇ ਆਹ ਚੋਰ ਨਾਲ ਮਿਲਾਂਗਾ ਤਾਂ ਚੋਰ ਵਰਗੇ ਹੀ ਗੱਲ ਕਰਾਂਗਾ ਨਾ। ਦੇਖੋ, ਮੇਰਾ ਪਰਪਸ ਮੋਟਾ ਮੋਟਾ ਬੜਾ ਸਿੰਪਲ ਹੈ ਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ ਜਨਤਾ ਦੇ। ਜਨਤਾ ਨੂੰ ਇਮੋਸ਼ਨਲ ਫੂਲ ਬਣਾਉਣ ਵਾਲਾ ਬੰਦਾ ਨਹੀਂ ਚਾਹੀਦਾ। ਜਨਤਾ ਦੇ ਅੱਗੇ ਉਹ ਚੀਜ਼ ਆਵੇ, ਕੋਈ ਸ਼ੱਕ ਨਹੀਂ, ਜੇ ਇਹ ਬੰਦਾ ਸੱਚਾ ਹੁੰਦਾ ਔਰ ਸੱਚੀ ਮੁੱਚੀ ਇਹਦੇ ਨਾਲ 4 ਲੱਖ ਰੁਪਏ ਦਾ ਠੱਗੀ ਵੱਜ ਰਹੀ ਹੁੰਦੀ, ਮੰਨ ਲੈਂਦੇ ਆ, ਇਹ ਨਿਰੋਲ ਹੋਇਆ ਸੀਬੀਆਈ ਕੋਲ ਜਾਂਦਾ, ਮੈਂ ਅੱਜ ਇਹਦੇ ਨਾਲ ਖਲੋਤਾ ਹੋਣਾ ਸੀ। ਮੈਂ ਅੱਜ ਵੀ
ਪੈਸੇ ਦਿੱਤੇ ਹੀ ਨਹੀਂ ਮੈਨੂੰ ਤਾਂ, ਮੈਂ ਤਾਂ ਸ਼ਿਕਾਇਤ ਨਾਲ ਦੇ ਨਾਲ ਦਿੱਤੀ।
ਉਹ ਸ਼ਿਕਾਇਤ ਦਿੱਤੀ, ਮੈਂ ਕਹਿੰਦਾ ਬਿਲਕੁਲ ਠੀਕ ਗੱਲ ਹੈ, ਜਿੱਦਣ ਪਹਿਲੇ ਦਿਨ ਸ਼ਿਕਾਇਤ ਦਿੱਤੀ, ਉਸ ਤੋਂ ਪਹਿਲਾਂ ਜਿਹੜੇ ਪੈਸੇ ਦਿੱਤੇ ਉਹਦਾ ਕੀ ਕਰੇਗਾ?
ਕਿੰਨੇ ਪੈਸੇ ਦਿੱਤੇ?
ਇਹ ਉਹ ਦੱਸੇਗਾ ਕ੍ਰਿਸ਼ਨ ਨੂੰ, ਮੈਂ ਤਾਂ ਬਾਅਦ ਚ ਦੱਸੂਗਾ, ਪਹਿਲਾਂ ਕ੍ਰਿਸ਼ਨ ਨੂੰ ਦੱਸੇਗਾ। ਔਰ ਕਈ ਮਹੀਨਿਆਂ ਤੋਂ ਇਹ ਕੁੱਤੀ ਚੋਰ ਰਲੇ ਸੀ, ਇਹ ਚੁੰਮੀਆਂ ਕਰ ਰਹੇ ਸੀ ਆਪਸ 'ਚ ਇੱਕ ਦੂਜੇ ਨੂੰ, ਤੇ ਇਹ ਲੈਣ ਦੇਣ ਚੱਲ ਰਿਹਾ ਸੀ। ਇਹ 4 ਮਹੀਨਿਆਂ ਦਾ ਬਕਾਇਆ ਸੀ।
ਕਿੰਨੇ ਲੱਖ?
16 ਲੱਖ ਰੁਪਈਆ, ਜਿਸ 'ਚੋਂ ਕਹਿੰਦਾ ਵੀ 8 ਤੇ ਦੇ ਜਾ। ਉਹ ਵੀਡੀਓ ਆਡੀਓ ਰਿਕਾਰਡਿੰਗ ਸੁਣੀ ਨਾ, ਉਹ ਕਹਿੰਦਾ ਵੀ ਥੋੜੇ ਜਿਹੇ ਬਹੁਤੇ ਦਵਾ ਦੇ, ਹੁਣ ਤੇ ਇੰਨੇ ਹੋ ਗਏ ਨੇ। ਉਹ ਰਿਕਾਰਡਿੰਗ ਦੇ ਚੱਕਰ 'ਚੋਂ ਫਸਿਆ।
ਰਹੇ ਹੋ ਜਦੋਂ ਸਾਰਿਆਂ ਦਾ ਫੋਕਸ ਤਾਂ ਐਚਐਸ ਭੁੱਲਰ ਹੈ, ਤੁਸੀਂ ਆਕਾਸ਼ ਬੱਤੇ ਤੇ ਸੂਈ ਟਿਕਾ ਲਈ, ਤੇ ਤੁਹਾਨੂੰ ਵੀ ਲੋਕ ਚੰਗਾ ਮਾੜਾ ਕਹਿਣਗੇ ਵੀ ਦੇਖੋ ਐਚਐਸ ਭੁੱਲਰ ਦੀ ਗੱਲ ਇਹ ਘੱਟ ਕਰਦੇ ਆ, ਉਹਨਾਂ ਨਾਲ ਕਿਤੇ ਸੈਟਿੰਗ ਤਾਂ ਨਹੀਂ ਹੋਗੀ ਵਕੀਲ ਸਾਹਿਬ ਦੀ?
ਭਾਜੀ, ਮੇਰੀ ਸੈਟਿੰਗ ਤੇ ਆਕਾਸ਼ ਬੱਤੇ ਨਾਲ ਹੋਈ, ਸੁਣਿਓ ਨਾ ਉਹ ਕਾਕਾ, ਗੱਲ ਨਾ ਕਰਿਓ ਕਿਸੇ ਨਾਲ, ਤੇ ਮੇਰੀ ਭੁੱਲਰ ਨਾਲ ਵੀ ਹੈ। ਭਾਜੀ, ਵਕੀਲ ਦਾ ਕੀ ਹੁੰਦਾ? ਵਕੀਲ ਨੇ ਲਾ ਨੂੰ ਪ੍ਰੋਟੈਕਟ ਕਰਨਾ। ਇਹ ਬੰਦਾ ਸਕੇਪਗੋਟ ਬਣ ਕੇ, ਬਲੀ ਦਾ ਬੱਕਰਾ ਜਿਹਾ ਬਣ ਕੇ, ਵਿਚਾਰਾ ਜਿਹਾ ਬਣ ਕੇ ਹੁਣ ਜਿਹੜੇ ਅਫਸਰ ਕੋਲ ਜਾਏਗਾ, ਮੇਰੀ ਵੀਡੀਓ ਵੇਖੀ ਹੋਏਗੀ ਅਫਸਰ ਨੇ, ਉਹ ਕਿਸ ਨਜ਼ਰਾਂ ਨਾਲ ਇਹਨੂੰ ਵੇਖੇਗਾ, ਉਹ ਵੀ ਜ਼ਰੂਰੀ ਹੈ ਨਸ਼ਰ ਕਰਨਾ।
ਹਰਚਰਨ ਭੁੱਲਰ ਬਾਰੇ ਤੁਹਾਡਾ ਕੀ ਖਿਆਲ ਹੈ?
ਮੋਸਟ ਕਰਪਟ ਆਦਮੀ। ਉਹਦੇ ਵਾਸਤੇ ਤੇ ਕੁਝ ਮੰਤਰੀਆਂ ਨੇ ਵੀ ਸਵਾਲ ਕੀਤੇ ਸੀ ਵੀ ਇਹਦੀ ਬਦਲੀ ਤੋਂ ਗੁਰਦਾਸਪੁਰ ਕਰ ਦਿਓ, ਸ਼ਹਿਰ ਦੀਆਂ ਰੰਡੀਆਂ ਉੱਥੇ ਚਲ ਜਾਣੀਆਂ। ਚਲਾ ਦਿਓ, ਰੋਕਿਓ ਨਾ ਇਹਨੂੰ, ਬੰਦ ਨਾ ਕਰਿਓ। ਮੈਂ ਉਹ ਵੀਡੀਓ ਸਾਂਭ ਕੇ ਰੱਖੀ ਹੈ।
ਇਹਦਾ ਤੁਹਾਨੂੰ ਵੀ ਲੀਗਲ ਨੋਟਿਸ ਆ ਸਕਦਾ।
ਆਂਦੇ ਹੋ, ਤੁਹਾਨੂੰ ਹੀ ਨਾਲ ਹੀ ਆਣਾ, ਇਕੱਠੇ ਭੁਗਤਾਂਗੇ, ਡਰ ਕਾਹਦਾ? ਇਹ ਵੀਡੀਓ ਚੱਲਦੀਆਂ ਪਈਆਂ। ਉਹ ਇੰਨਾ ਕੁ ਕਰੈਕਟਰ ਵੱਲੋਂ ਵਧੀਆ ਇਨਸਾਨ ਸੀ, ਬਾਕੀ ਜਿੰਨਾ ਕੁ ਪੈਸਾ ਲੱਭਿਆ, ਜਿੰਨੀ ਕੁ ਬਿਨਾਮੀ ਪ੍ਰਾਪਰਟੀਆਂ ਲੱਭਦੀਆਂ ਪਈਆਂ, ਉੱਥੋਂ ਕਰੈਕਟਰ ਸਾਹਮਣੇ ਆਂਦਾ ਪਿਆ। 1.5 ਤੋਂ 2.5 ਸਾਲ ਇਹਨੇ ਡਰੱਗ ਮਾਫੀਆ ਦੇ ਕੇਸ ਦੀ ਫਾਈਲ ਦੱਬ ਕੇ ਰੱਖੀ ਹੈ। ਜਵਾਬ ਦੇ ਸਕਦਾ ਮੈਨੂੰ ਡੀਆਈਜੀ ਭੁੱਲਰ?
ਪਰ ਹਰਚਰਨ ਭੁੱਲਰ ਨੇ ਹੁਣ ਤੱਕ ਇੱਕੋ ਬਿਆਨ ਦਿੱਤਾ ਜਦੋਂ ਕੋਰਟ ਦੀ ਪੇਸ਼ੀ ਦੌਰਾਨ, ਕਹਿੰਦੇ ਕੋਰਟ ਇਨਸਾਫ ਕਰੇਗੀ, ਮੈਂ ਹਰ ਗੱਲ ਦਾ ਜਵਾਬ ਦੇਵਾਂਗਾ।
ਮੈਂ ਕੋਰਟ 'ਚ ਸਭ ਕੁਝ ਦੱਸੂ। ਭਾਜੀ, ਮੇਰੇ ਵਰਗੇ ਤੁਹਾਡੇ ਵਰਗੇ ਭਰਾ ਲੱਗੇ ਅਸੀਂ ਉਹਦੇ ਮਗਰ ਵੀ। ਉਹ ਢਾਈ, ਜੇ ਇਹਦੀ CBI ਤੱਕ ਰਹਿ ਗਈ ਪੁੱਛਤਾਛ, ਇਹ ਬਚ ਕੇ ਬਾਹਰ ਆਏਗਾ। ਅੱਜ ਮੇਰੀ ਗੱਲ ਲਿਖਾ ਲਓ, ਮੈਂ ਬੜਾ ਸੋਚ ਕੇ ਇੰਨੀ ਗੱਲ ਕਹਿ ਰਿਹਾ। CBI ਨੇ ਤਾਂ ਕੋਈ ਰਿਮਾਂਡ ਨਹੀਂ ਮੰਗਿਆ ਇਹਦਾ, ਔਰ ਜੇ ਇਹਦੀ ਜੁਡੀਸ਼ੀਅਲ ਇਨਕੁਆਇਰੀ ਨਾ ਖੁੱਲੀ ਇਹਦੇ ਦੌਰਾਨ, ਬਾਇੱਜ਼ਤ ਬਰੀ ਬਾਹਰ ਆਏਗਾ। ਮੇਰੇ ਕੋ ਅੱਜ ਲਿਖਾ ਲਓ ਇੰਨੀ ਗੱਲ।
ਪਰ ਇੰਨਾ ਕੈਸ਼, ਇੰਨਾ ਗੋਲਡ, ਉਹ ਕਿਵੇਂ ਸਾਬਤ ਹੋਏਗਾ ਕਿ ਉਹ ਇੱਕ ਨੰਬਰ ਦਾ?
ਜੱਟ ਹੈ ਨਾ, ਦਿਖਾ ਦੇਗਾ ਬੈਕ ਡੇਟ 'ਚ ਬਾਹਰ ਨਿਕਲਦੇ ਸਰ, ਬੈਕ ਡੇਟ 'ਚ ਬਿਆਨੇ ਕੀ ਨਹੀਂ ਬਣਦਾ ਇੰਡੀਆ 'ਚ, ਦਿਖਾ ਦੇਗਾ 5 ਕਰੋੜ।
ਤੁਹਾਨੂੰ ਸ਼ੰਕਾ ਹੈ ਕਿ ਇਸ ਕੇਸ 'ਚ ਇੱਥੋਂ ਤੱਕ ਕਾਰਵਾਈ ਹੋਣ ਦੇ ਬਾਵਜੂਦ ਵੀ ਅਫਸਰ ਬਚ ਸਕਦੇ ਆ?
100% ਬਚੇਗਾ ਜੀ, ਜੇ CBI ਤੱਕ ਰਹਿ ਗਈ। 2.5 ਕਿਲੋ ਸੋਨਾ ਕਿੱਡੀ ਕੁ ਵੱਡੀ ਗੱਲ ਆ ਭਾਜੀ।
ਫਿਰ CBI ਤੋਂ ਬਾਅਦ ਹੁਣ ਹੋਰ ਕੌਣ ਕਰੇ ਜਾਂਚ?
ਯਮਰਾਜ, ਜੁਡੀਸ਼ੀਅਲ ਅਫਸਰ ਔਰ ਜੁਡੀਸ਼ੀਅਲ ਪੈਨਲ ਬੈਠੇ, ਜੁਡੀਸ਼ੀਅਲ ਪੈਨਲ 'ਚ ਫਿਰ ਇਹਦੀ ਨੌਕਰੀ ਵੀ ਜਿਹੜੀ ਲੱਗੀ ਇਹਦੀ, ਉਹ ਵੀ ਗਲਤ ਤੱਥਾਂ ਦੇ ਆਧਾਰ ਤੇ ਲੱਗੀ ਜੇ, ਐਲੀਜੀਬਲ ਨਹੀਂ ਸੀਗਾ। ਕਿਉਂ ਲੱਗੀ, ਕਿਵੇਂ ਲੱਗੀ, ਕਿੱਦਾਂ ਵੜ ਗਿਆ ਪੁਲਿਸ ਮੈਨ?
ਤੁਸੀਂ ਤੇ ਕਾਨੂੰਨ ਦੇ ਚੰਗੇ ਜਾਣਕਾਰ ਹੋ, ਕਦੇ ਕਿੰਨੇ ਸਾਲਾਂ ਤੋਂ ਤੁਹਾਨੂੰ ਲੋਕ ਦੇਖ ਰਹੇ ਆ, ਵਕਾਲਤ ਕਰਦੇ ਆ ਮੀਡੀਆ ਸਾਹਮਣੇ ਵੀ। ਤੁਸੀਂ ਆਪਣੇ ਪੱਧਰ ਦੇ ਉੱਤੇ ਫਿਰ ਇੱਕ ਮਸੌਦਾ ਤਿਆਰ ਕਰੋ ਐਪਲੀਕੇਸ਼ਨ ਵਾਲਾ, ਸ਼ਿਕਾਇਤ ਕਰਤਾ ਤੁਸੀਂ ਬਣ ਜਾਓ ਫਿਰ ਇਹਨਾਂ ਦੇ।
ਸੁਨੀਲ ਮੱਲਨ ਕਿਹਦੇ ਕਿਹਦੇ ਨਾਲ ਲੜੇਗਾ? ਮੈਂ ਘਰ ਦੀ ਰੋਟੀ ਕਮਾਣੀ ਕਿ ਇਹਨਾਂ ਦੇ ਲਈ ਭੱਜਾ ਫਿਰਨਾ? ਮੈਂ ਜਨਤਾ ਨੂੰ ਸੂਚਨਾ ਦੇ ਦਿੱਤੀ, ਕੋਈ ਹੋਰ ਕਰ ਲਵੇ, ਮੈਂ ਉਹਦੀ ਮਦਦ ਕਰਨ ਨੂੰ ਤਿਆਰ ਹਾਂ, ਆ ਜਾਓ। ਮੈਂ ਕਿੰਨੀਆਂ ਕੁ ਲੜਾਈਆਂ ਲੜਾਂਗਾ? ਹੁਣ ਮੇਰੀ ਅਗਲੀ ਪਟੀਸ਼ਨ, ਇਹ ਮੇਰਾ ਵਾਅਦਾ ਹੈ, ਜੇ ਪ੍ਰਮਾਤਮਾ ਨੇ ਸੁੱਖ ਰੱਖਿਆ, ਮੈਨੂੰ ਸਮਾਂ ਮਿਲਿਆ, ਜਿੰਨੀ ਨਜਾਇਜ਼ ਸਿਕਿਉਰਿਟੀ ਪੰਜਾਬ ਪੁਲਿਸ ਲੈ ਕੇ ਤੁਰੀ ਫਿਰਦੀ ਹੈ, ਉਹਦੇ ਤੇ ਮੇਰੀ ਰਿਟ ਪਏਗੀ, ਉਹ ਮੈਂ ਬੰਦ ਕਰਾਵਾਂਗਾ। ਇਹ ਉਸ ਬੰਦਿਆਂ ਦੀ ਆੜ 'ਚ ਹਰਚਰਨ ਸਿੰਘ ਇੱਕ ਹੋਰ ਸੀ ਜਿਹੜਾ ਤੁਹਾਨੂੰ ਦੱਸਿਆ ਮੈਂ, ਵਿਜੀਲੈਂਸ ਦਾ AIG, ਉਹ ਬੰਦਾ ਸਿਗਰਟਾਂ ਪੀ ਕੇ ਬੰਦੇ ਦੇ ਮੂੰਹ ਤੇ ਧੂੰਆਂ ਮਾਰਦਾ ਸੀ ਤੇ ਸਿਗਰਟ ਪਿਆਉਣ ਵਾਲਾ, ਪਲੇਟ 'ਚ ਰੱਖ ਕੇ ਲਿਆਉਣ ਵਾਲਾ ਸਾਡਾ ਕੋਈ ਸਰਦਾਰ ਭਰਾ ਹੁੰਦਾ ਸੀ। ਮੈਨੂੰ ਅੱਗ ਲੱਗੀ ਸੀ, ਉਹਨੂੰ ਮੈਂ ਬਾਹਰ ਆ ਕੇ ਮੋਢੇ ਤੇ ਹੱਥ ਰੱਖਿਆ, ਮੈਂ ਕਿਹਾ ਕੀ ਗੱਲ ਕਾਕਾ, ਜ਼ਮੀਰ ਮਾਰ ਲਿਆ ਈ? ਇਹ ਗੁਰੂਆਂ ਦੀ ਪੱਗ ਲਾਹ ਦੇ ਫਿਰ ਜੇ ਤੂੰ ਸਿਗਰਟਾਂ ਪਿਆਉਣੀਆਂ ਤੇ। ਇਹ ਮੈਂ ਕਹਿ ਕੇ ਆਇਆ ਸੀ ਉਹਨੂੰ। ਕਹਿੰਦਾ ਭਾਜੀ ਕੀ ਕਰੀਏ, ਮੁਤਹਿਤ ਆ। ਮੈਂ ਕਿਹਾ ਜ਼ਮੀਰ ਵੇਚ ਕੇ ਮੁਤਹਿਤ ਆ ਤੇ ਲਾਹਨਤ ਤੇਰੇ ਮੁਤਹਿਤ ਹੋਣ ਤੇ।
ਜਿਹੜੀਆਂ ਤੁਸੀਂ ਇਸ ਕੇਸ ਨਾਲ ਜੁੜੀਆਂ ਤੱਥਾਂ ਦੇ ਆਧਾਰ ਤੇ ਜਾਂ ਗੱਲਾਂ ਕਰ ਰਹੇ ਹੋ, ਤੁਹਾਡੇ ਕੋਲ ਜਿੰਨੇ ਵੀ ਫੈਕਟ ਪੁੱਜੇ, ਤੁਸੀਂ ਹੁਣ ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ ਕਿ ਕੇਸ ਸਿਰੇ ਕਿਵੇਂ ਲੱਗੇਗਾ? ਇਹਦੇ ਵਿੱਚ ਦੋਸ਼ੀ ਕੌਣ-ਕੌਣ ਹੈ ਤੁਸੀਂ ਦੱਸ ਦਿੱਤਾ, ਪਰ ਇਹ ਕੇਸ ਸਿਰੇ ਬੰਨੇ ਕਿਵੇਂ ਲੱਗੂਗਾ?
ਦੇਖੋ, ਪਹਿਲਾਂ ਤੇ CBI ਆਪਣੀ ਕੰਮ ਕਰ ਰਹੀ ਹੈ ਔਰ ਕੱਢੇਗੀ, ਕਈ ਕੁਝ ਹੋਰ ਕੱਢੇਗੀ, ਆਮਦਨ ਤੋਂ ਵੱਧ ਇਹਦੀ ਪ੍ਰਾਪਰਟੀ ਤੇ ਐਸੈਟਸ। ਹੁਣ ਉਹਦੀ ਮੈਨੇਜਮੈਂਟ ਇਹਨੇ ਕਿਵੇਂ ਕੀਤੀ ਹੈ, ਕਈ ਵੇਖੋ ਨਾ, ਵਿਜੀਲੈਂਸ ਨੇ ਵੀ ਕਈ ਪਰਚੇ ਦਰਜ ਕੀਤੇ। ਪਿੱਛੇ ਜਿਹੇ ਇੱਕ EO ਸੀਗਾ, ਉਹਦੇ ਤੇ ਪਰਚਾ ਦਰਜ ਕੀਤਾ, ਉਹਨੇ 12-15 ਪ੍ਰਾਪਰਟੀਆਂ ਬਣਾਈਆਂ ਸੀ 12 ਸਾਲਾਂ 'ਚ ਹੀ, ਕਈ ਸੌ ਕਰੋੜ ਦੀਆਂ। ਉਹ ਵੀ ਕੁਝ ਨਹੀਂ ਬਣਨਾ। ਕਾਰਨ ਹੈ ਕਿ ਜਦੋਂ ਇਹ ਲੋਕ ਕੰਮ ਕਰਦੇ ਆ, ਉਦੋਂ ਇਹ ਨਾਲ ਨਾਲ ਉਹਦੀਆਂ ਰਿਟਰਨਾਂ ਭਰਦੇ ਆ। ਬਲੈਕ ਮਾਰਕੀਟਿੰਗ ਕਿੱਥੇ ਹੁੰਦੀ ਹੈ? ਤੁਸੀਂ ਸ਼ੋਰੂਮ ਖਰੀਦਿਆ 5 ਕਰੋੜ ਦਾ, ਰਜਿਸਟਰੀ ਕਿੰਨੇ ਦੀ? 50 ਲੱਖ ਦੀ। 4.5 ਕਰੋੜ ਦੇ ਤੁਸੀਂ ਦੋ ਨੰਬਰ 'ਚ ਐਡਜਸਟ ਕਰ ਗਏ। ਬਿਆਨਾ ਕੋਈ ਨਹੀਂ, ਪ੍ਰੂਫ ਕੋਈ ਨਹੀਂ, ਕੈਸ਼ ਟ੍ਰਾਂਜੈਕਸ਼ਨ ਦਾ ਪ੍ਰੂਫ ਕੋਈ ਨਹੀਂ, ਉਹ ਤੇ ਪਾੜ ਗਿਆ, ਕਿੱਥੋਂ ਲੱਭੋਗੇ ਤੁਸੀਂ? ਮਾਰਕੀਟ ਵੈਲਿਊ ਅਸੈਸ ਕਰਾਈ ਜਾਓ। ਮੇਰੇ ਵਰਗਾ ਵਕੀਲ ਹੋਗਾ, ਉਹ ਕਹੇਗਾ ਜੀ ਇਹਨਾਂ ਨੂੰ ਮਾਰਕੀਟ ਵੈਲਿਊ ਇੰਨੀ ਲੱਗਦੀ ਹੈ ਤੇ ਖਰੀਦ ਲੈਣ, ਮੈਨੂੰ ਇੰਨੇ ਪੈਸੇ ਦੇ ਦੇਣ ਪੱਕੇ ਤੇ ਮੈਂ ਟੈਕਸ ਜਮ੍ਹਾਂ ਕਰਾ ਦਿੰਦਾ।
ਤੁਸੀਂ ਜਿੰਨੀਆਂ ਗੱਲਾਂ ਇਹਨਾਂ ਦੇ ਅਫਸਰਸ਼ਾਹੀ ਦੇ ਢੰਗ ਤਰੀਕੇ ਦੱਸ ਰਹੇ ਹੋ, IPS lobby ਇਕੱਠੀ ਹੋ ਕੇ ਤੁਹਾਡੇ ਦੁਆਲੇ ਹੋ ਗਈ ਫੇਰ?
ਸੁਨੀਲ ਮੱਲਨ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਮੇਰੇ ਪਿੱਛੇ ਲੱਖ ਹੈ। ਤੇ ਕਲਗੀਆਂ ਵਾਲੇ ਬਾਦਸ਼ਾਹ ਦਾ ਵੀ 1.25 ਲੱਖ ਮੈਂ ਬਥੇਰਾ ਹੀ ਆ। ਇਹ ਕਿੰਨੇ ਕੁ ਨੇ ਪੰਜਾਬ 'ਚ? ਵਕੀਲਾਂ ਤੋਂ ਵੱਧ ਨਹੀਂ। ਤੇ ਅਸੀਂ ਜਿੰਦਿਆਂ ਦਾ ਹਰਿਦੁਆਰ ਹਾਂ।
ਪਰ ਅੱਜ ਤੱਕ ਵਾਲ ਵਿੰਗਾ ਕਿਉਂ ਨਹੀਂ ਹੁੰਦਾ?
ਆਉਣਾ ਤੇ ਕੋਰਟ 'ਚ ਪੈਣਾ।
ਅੱਜ ਤੱਕ ਇਤਿਹਾਸ ਰਿਹਾ ਹੈ, ਕਰਪਸ਼ਨ ਕੇਸ ਵਿੱਚ IPS ਅਫਸਰ ਕਦੇ ਡਿਸਮਿਸ ਨਹੀਂ ਹੋਇਆ।
ਮੈਂ ਕਿਹਾ ਅਫਸਰ ਦੀ ਗੱਲ ਕਰਦੇ ਹੋ, ਤੁਹਾਨੂੰ ਮੈਂ ਮੌਜੂਦਾ ਐਗਜ਼ਾਮਪਲ ਦਿੰਨਾ। ਹੁਣ ਇਹ ਲੁਧਿਆਣੇ ਦੇ ਕਮਿਸ਼ਨਰ ਪੁਲਿਸ ਸਵਪਨ ਸ਼ਰਮਾ ਜੀ ਮੇਰੇ ਜ਼ਰੂਰ ਵੀਡੀਓ ਵੇਖਣ। ਉਹਨਾਂ ਦੇ ਮਾਤਹਿਤ ਉਹਨਾਂ ਦੇ ਇੱਕ ਥਾਣੇ ਦਾ SHO Aditya Sharma, 3 October ਨੂੰ ਕਮਿਸ਼ਨਰ ਸਾਹਿਬ ਇੱਕ ਰਿਪੋਰਟ ਸਾਈਨ ਕਰਦੇ ਆ ਕਿ FIR number 84/25 ਗਲਤ ਹੈ, ਇਹ ਖਾਰਜ ਕੀਤੀ ਜਾਂਦੀ ਹੈ, ਰਾਈਟ? 6 ਤਰੀਕ ਨੂੰ DSP high court 'ਚ ਐਫੀਡੇਵਿਟ ਦਿੰਦਾ ਕਿ ਅਸੀਂ ਚਲਾਨ ਪੇਸ਼ ਕਰ ਚੁੱਕੇ ਹਾਂ। ਤੇ 11/10 ਨੂੰ SHO ਚਲਾਨ ਪੇਸ਼ ਕਰ ਦਿੰਦਾ।
ਹੁਣ ਦੱਸੋ, ਜਿਹੜਾ ਇਮੀਡੀਏਟ ਬੌਸ ਹੈ ਜ਼ਿਲ੍ਹੇ ਦਾ ਮਾਲਕ ਲੁਧਿਆਣੇ ਵਰਗੇ ਦਾ, ਉਹਦਾ SHO ਦੇ ਕੰਟਰੋਲ 'ਚ ਨਹੀਂ, ਤੇ ਕੀ ਤੁਸੀਂ ਗੱਲਾਂ ਕਰੋਗੇ? ਕਿੰਨੇ ਕੁ ਆਪਸ 'ਚ ਕਾਣੇ ਆ ਕਿ ਕਿੰਨੇ ਕੁ ਦੁਨੀਆ ਨੂੰ ਪਾਗਲ ਬਣਾਉਂਦੇ ਪਏ ਆ। ਤੇ ਜਿਹੜੀ ਦੂਜੀ ਧਿਰ ਹੈ ਜਿਨ੍ਹਾਂ ਨੇ ਪਰਚਾ ਦਰਜ ਕਰਾਇਆ, ਸਰਦਾਰ ਜੀ ਟੋਇਜ਼ ਜਸਵਿੰਦਰ ਭੱਲਾ ਉਹਦਾ ਨਾਂ ਹੈ, ਤੇ ਸਲੂਜਾ ਸਟੋਰ ਜਸਪਾਲ ਸਿੰਘ ਸਲੂਜਾ, ਉਹ ਕਹਿੰਦੇ 10-15 ਲੱਖ ਰੁਪਏ ਦੇ ਕੇ ਅਸੀਂ ਬੰਦਾ ਖਰੀਦਿਆ। ਹੁਣ 15 ਜੇ SHO ਆਪਣੇ ਕਮਿਸ਼ਨਰ ਪੁਲਿਸ ਦੀ ਬਦਖਿਲਾਫੀ ਕਰਦਾ ਤੇ ਕਿਹਦੇ ਕੋਲ ਜ਼ਰੂਰਤ ਹੈ ਇਹਨਾਂ ਨੂੰ ਕੰਟਰੋਲ ਕਰ ਲਵੇ? ਭਾਜੀ, ਕਿੰਨੇ ਨੇ? 23 ਜ਼ਿਲ੍ਹੇ, 23 ਕਮਿਸ਼ਨਰ ਜਾਂ SSP, ਤੇ ਇੱਕ ਜ਼ਿਲ੍ਹੇ 'ਚ 10 ਵੱਡੇ ਅਫਸਰ ਉਹਨਾਂ ਦੇ, ਮੇਰੇ ਲਈ ਵੱਡੇ ਪਬਲਿਕ ਸਰਵੈਂਟ, 250 ਬੰਦਾ ਮੈਨੇਜ ਕਰਨਾ ਹੈ, ਪੁਲਿਸ ਇਕੱਲੀ ਮੈਨੇਜ ਕਰ ਲਓ ਤੇ ਪੰਜ ਬੰਦੇ ਠੋਕ ਦਿਓ। ਐਤਕੀ ਦੀਵਾਲੀ ਫਿੱਕੀ ਗਈ ਹੈ ਸਾਰਿਆਂ ਦੀ। Thank you ਆਕਾਸ਼ ਬੱਤਾ, ਤੇਰੇ ਇਸ ਪਰਚੇ ਕਰਕੇ ਨਾ ਅਫਸਰਾਂ ਨੇ ਫੋਨ ਬੰਦ ਕਰ ਲਏ ਆ। ਮੈਂ ਵੀ ਦੋ ਕੁ ਨੂੰ ਫੋਨ ਕੀਤਾ, ਸਰ ਮਿਲਣ ਆਉਣਾ ਸੀ, ਵੈਸੇ ਹੀ ਕੋਈ ਕੰਮ ਹੋਰ ਸੀ। ਉਹ ਨਾ ਨਾ ਭਰਾ, ਦੀਵਾਲੀਓਂ ਬਾਅਦ ਆਈਂ। ਮੇਰਾ ਨਾਂ ਯਾਰਾਨਾ ਸੀ। ਉਹ ਨਾ ਭਰਾ, ਦੀਵਾਲੀਓਂ ਬਾਅਦ ਆਈਂ।
ਕੁਝ ਤਾਂ ਪੋਜ਼ਿਟਿਵ ਹੋਇਆ ਇਸ ਕੇਸ ਦੇ ਨਾਲ।
ਬਿਲਕੁਲ, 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 ਬਹੁਤ ਵਧੀਆ ਪੋਜ਼ਿਟਿਵ ਹੋਇਆ ਔਰ ਇਹ ਥੋੜ੍ਹੇ ਦਿਨ ਲਈ ਰਹਿਣਾ। ਉਹ ਹੁਣ ਦੀਵਾਲੀ ਜਿਹੜੀ ਹੈ ਉਹ 3 ਕੁ ਮਹੀਨੇ ਬਾਅਦ ਮਨਾਈ ਜਾਣੀ ਹੈ। ਦੀਵਾਲੀ ਤੇ ਮੰਨ ਕੇ ਰਹਿਣੀ ਹੈ। ਮੈਂ ਕਹਿੰਦਾ ਦੀਵਾਲੀ ਤੇ ਕੁਛ ਨਾ ਕਰੋ, ਇਹਨਾਂ ਦੇ ਘਰਾਂ ਦੇ ਬਾਹਰ, ਇਹਨਾਂ ਦੇ ਰਿਸ਼ਤੇਦਾਰਾਂ ਦੇ ਘਰਾਂ ਦੇ ਬਾਹਰ ਕੈਮਰੇ ਲਵਾ ਦਿਓ ਬਸ, ਕਿਹੜੀ ਗੱਡੀ ਆਈ ਸੀ ਤੇ ਕੀ ਕਰਨ ਆਈ ਸੀ। ਬਹੁਤ ਆ, ਇੰਨਾ ਹੀ ਬਹੁਤ ਆ।
ਆਕਾਸ਼ ਬੱਤਾ ਦੇ ਨਾਲ ਅੱਜ ਜੇ ਤੁਸੀਂ ਸਟੈਂਡ ਲੈਣਾ ਹੋਵੇ, ਕਿਹੜੀ ਗੱਲ ਨਾਲ ਲਓਗੇ? ਜਾਂ ਤੁਸੀਂ ਕਦੇ ਸੋਚਿਆ ਵੀ ਸੀ ਜਦੋਂ ਉਹਨੇ ਸ਼ਿਕਾਇਤ ਦਿੱਤੀ, ਇਹ ਪਰਚਾ ਹੋਇਆ, ਕਿ ਮੈਂ ਅੱਜ ਆਕਾਸ਼ ਬੱਤੇ ਦੇ ਨਾਲ ਖੜ ਜਾਵਾਂ ਕਿਉਂਕਿ ਬੰਦਾ ਦਲੇਰ ਹੈ?
ਮੇਰਾ ਬਿਲਕੁਲ ਮਨ ਬਣਿਆ ਸੀ ਕਿ ਮੈਂ ਇਸ ਬੰਦੇ ਦੀ ਪੂਰੀ ਮਦਦ ਕਰਨੀ ਹੈ।
ਸੰਪਰਕ ਨਹੀਂ ਕੀਤਾ?
ਨਾ, ਮੈਂ ਕਿਉਂ ਕਰਨਾ? ਉਹਨੂੰ ਲੋੜ ਹੈ ਮੇਰੇ ਕੋਲ ਆਵੇ, ਵਕੀਲ ਨਹੀਂ ਕਿਸੇ ਕੋਲ ਜਾਂਦਾ। ਅਸੀਂ ਕੋਈ ਸਬਜ਼ੀ ਵੇਚਣ ਜਾਣੀ ਕਿਸੇ ਕੋਲ?
ਨਹੀਂ, ਤੁਹਾਨੂੰ ਲੱਗਿਆ ਹੋਵੇ ਵੀ ਬੰਦਾ ਬੜਾ ਦਲੇਰ ਨਿਕਲਿਆ।
ਜਿੰਨਾ ਮਰਜ਼ੀ ਦਲੇਰ ਹੋਵੇ ਭਾਜੀ, ਜਿਹਨੂੰ ਲੋੜ ਹੈ ਸਾਡੇ ਅੱਡੇ ਤੇ ਆ ਜਾਵੇ, ਅਸੀਂ ਨਹੀਂ ਕਿਸੇ ਕੋਲ ਜਾਂਦੇ। ਆਪਣੀ ਗੱਦੀ ਤੇ ਆਵੇ, ਆਪਣਾ ਕੰਮ ਲੈ ਕੇ ਆਵੇ, ਫਰਿਆਦ ਲੈ ਕੇ ਆਵੇ ਤੇ ਸੁਣਾਂਗੇ। ਆਪਣੀ ਇੰਨੇ ਦਿਨ ਨਹੀਂ ਮਾੜੇ ਆਏ ਕਿ ਸੜਕ ਤੇ ਖਲੋ ਕੇ ਕਵਾਂਗੇ ਮੇਰੇ ਕੋਲ ਕੇਸ ਕਰਾ ਲੈ। ਟਾਈਮ ਨਹੀਂ ਗਾ। ਇਹ ਗੱਲ ਯਾਦ ਰੱਖੋ, ਮੇਰੀ ਗ੍ਰੇਸ ਨਹੀਂ ਗੀ।
ਤੇ ਜਦੋਂ ਤੁਸੀਂ ਸੋਚਿਆ ਕਿ ਖੜਨਾ ਚਾਹੀਦਾ, ਉਦੋਂ ਫਿਰ ਤੁਹਾਡੇ ਕੀ ਆਇਆ ਮਨ?
ਨਹੀਂ, ਫਿਰ ਮੈਂ ਟੀਵੀ ਸ਼ੋਅ ਕੀਤਾ, ਉਹਦੇ 'ਚ ਬੋਲਿਆ ਤੇ ਖੜਨਾ ਕੀ ਸੀ, ਮੈਨੂੰ ਤੇ ਮੇਰੇ ਫੈਨਸ ਨੇ ਮਸਾਲਾ ਹੀ ਬੜਾ ਭੇਜਤਾ ਕਿ ਮੱਲਨ ਸਾਹਿਬ ਮਸਾਲਾ ਲਓ, ਇਹ ਆਕਾਸ਼ ਬੱਤਾ ਦੀ ਅਸਲੀ ਆਹ ਫਿਤਰਤ ਹੈ। ਤੇ ਮੇਰਾ ਇੱਕ ਜ਼ਮੀਰ ਹੈ ਭਾਜੀ, ਮੇਰੇ ਕੋਲ ਅੱਜ ਤੱਕ ਰੇਪਿਸਟ ਵੀ ਆਉਂਦਾ ਤੇ ਰੇਪ ਵਿਕਟਮ ਵੀ ਆਉਂਦਾ। ਮੈਂ ਪਹਿਲਾ ਕੰਮ ਹੈ ਕਿ ਪੈਸੇ ਲੈਣਾ, ਫਿਰ ਉਹਦੀ ਗੱਲ ਸੁਣਦਾ। ਕੀ ਕਿਹਾ ਮੈਂ? ਪਹਿਲਾਂ ਪੈਸੇ ਲੈਣਾ, ਫਿਰ ਮੈਂ ਗੱਲ ਸੁਣਦਾ। ਕਹੋ ਤਾਂ ਮੈਂ ਹੁਣੇ ਡਾਇਰੀ ਖੋਲ੍ਹ ਕੇ ਵਿਖਾ ਦਿੰਦਾ, ਮੈਂ ਅੱਗੇ ਕੋਡ ਵਰਡ ਲਿਖਿਆ ਹੁੰਦਾ ਕਿ ਇਹਨੇ ਪੈਸੇ ਪਾਤੇ, ਇਹਨੂੰ ਅਪਾਇੰਟਮੈਂਟ ਦੇਣੀ ਹੈ। ਫਿਰ ਮੈਂ ਉਹਦੀ ਗੱਲ ਸੁਣਦਾ, ਮੇਰੀ ਨਹੀਂ ਤਸੱਲੀ ਹੁੰਦੀ, ਉਹਨੂੰ ਕਹਿੰਦਾ ਆਹ ਕਾਗਜ਼ ਲੈ ਕੇ ਆਈਂ, ਫਿਰ ਅਗਲੀ ਵਾਰੀ ਗੱਲ ਸੁਣਦਾ। ਸੁਣਨ ਤੋਂ ਬਾਅਦ ਫਿਰ ਮੈਂ ਚੂਜ਼ ਕਰਦਾ, ਮੇਰਾ ਕਰੈਕਟਰ ਇਹ ਹੈ ਕਿ ਮੈਂ ਤੇਰਾ ਕੇਸ ਲੜਨਾ ਕਿ ਨਹੀਂ ਲੜਨਾ। ਕਾਰਨ ਹੈ ਕਿ ਵਕੀਲ ਇੱਕ ਐਸਾ ਬੰਦਾ ਹੁੰਦਾ ਹੈ ਜਿਹਨੇ ਡਿਫੈਂਸ ਵੀ ਸੋਚਣੀ ਹੈ, ਜਿਹਨੇ ਪ੍ਰੋਸੀਕਿਊਸ਼ਨ ਵੀ ਸੋਚਣੀ ਹੈ। ਕਿਉਂਕਿ ਮੈਂ ਕਾਲਾ ਕੋਟ ਪਾ ਕੇ ਇੱਧਰ ਵੀ ਖਲੋਤਾ ਤੇ ਉੱਧਰ ਵੀ ਖਲੋਤਾ ਤੇ ਸਾਹਮਣੇ ਵੀ ਮੈਂ ਹੀ ਹਾਂ ਨਾ ਉੱਤੇ। ਮੈਂ ਮਤਲਬ ਮੇਰਾ ਹੀ ਰੂਪ ਹੈ, ਜਿਹਨੇ ਉਹੀ ਕਾਨੂੰਨ ਦੀਆਂ ਕਿਤਾਬਾਂ ਪੜ੍ਹੀਆਂ ਤੇ ਉਹੀ ਡਿਗਰੀ ਲਈ ਹੈ। ਇੰਟੈਲੈਕਚੁਅਲ ਆਪਣਾ ਆਪਣਾ ਹੈ। ਤੇ ਉਹਦੇ ਵਿੱਚ ਆਪਾਂ ਦੇਖੀਦਾ ਕਿ ਵਾਕਈ ਇਸ ਬੰਦੇ ਨਾਲ ਧੱਕਾ ਹੋਇਆ।
ਕਿ ਇਹ ਲਾਲਚੀ ਹੈ, ਮੌਕਾ ਟੇਰੀਅਨ ਹੈ। ਸੋ ਇਹੋ ਜਿਹੇ ਮੌਕਾ ਟੇਰੀਅਨ ਵਾਸਤੇ ਆਪਣੇ ਦਰਵਾਜ਼ੇ ਟੌਪ ਲੌਕਡ ਬੰਦ ਨੇ। ਮੇਰੇ ਕੋਲ NRI ਭੈਣ ਭਰਾਵਾਂ ਦੇ ਮਕਾਨ ਦੀਆਂ ਰਜਿਸਟਰੀਆਂ, ਖਾਲੀ ਸਟੈਂਪ ਪੇਪਰ ਸਾਈਨਡ, ਕੋਠੀ ਦੇ ਚਾਬੀਆਂ ਮੇਰੇ ਕੋਲ ਪਈਆਂ ਜੇ। ਉਹ ਮੈਨੂੰ ਕਹਿੰਦੇ ਆ ਕਿ ਵਕੀਲ ਸਾਹਿਬ, ਜਾਓ ਸਾਡੇ ਘਰ ਚ ਰਹੋ, ਤੁਹਾਨੂੰ ਪੁੱਛਣ ਨਹੀਂ ਕੋਈ ਆਉਂਦਾ, ਆਪਾਂ ਇਹ ਕਿਰਾਏ ਦੇ ਘਰ 'ਚ ਖੁਸ਼ ਹਾਂ। 10 ਕੋਠੀਆਂ ਹੋਣਗੀਆਂ ਘੱਟੋ ਘੱਟ, ਜਿਹਦੀਆਂ ਚਾਬੀਆਂ ਮੇਰੇ ਕੋਲ ਨੇ, ਜਿਹਦੀ ਕੇਅਰ ਟੇਕਰ ਉਹ ਮੈਨੂੰ ਫੜਾ ਗਏ ਕਿ ਕੋਈ ਨਹੀਂ, ਜਦੋਂ ਸਾਡਾ ਕੋਈ ਵੀ ਆਏਗਾ ਅਸੀਂ ਤੁਹਾਨੂੰ ਦੇ ਦਾਂਗੇ। ਪਰ ਜ਼ਮੀਰ ਨਹੀਂ ਮੰਨਦੀ ਭਾਜੀ। ਔਰ ਜਿਹੜੇ ਇਹੋ ਜਿਹੇ ਲਾਲਚੀ, ਬੇਈਮਾਨ ਔਰ ਮੌਕਾ ਟੇਰੀਅਨ ਲੋਕ ਨੇ, ਇਹਨਾਂ ਨਾਲ ਅੱਗੇ ਤੁਰ ਕੇ ਬਾਬੇ ਨਾਨਕ ਦੀ ਕੋਲੋਂ ਗਾਲਾਂ ਖਾਣ ਵਾਲੀ ਗੱਲ ਹੈ, ਬਦਨਾਮੀ ਲੈਣ ਵਾਲੀ ਗੱਲ ਹੈ ਔਰ ਬੁਰਾ ਹੋਣ ਵਾਲੀ ਗੱਲ ਹੈ। ਜਦੋਂ ਹਾ ਲੱਗਦੀ ਹੈ ਨਾ, ਇੱਕ ਹੋਰ DIG ਹੁੰਦੇ ਸੀ ਮੇਰੇ ਬੜੇ ਵਧੀਆ ਇੱਕ ਮਹਿਕਮੇ ਦੇ, ਇੰਟੈਲੀਜੈਂਸ ਡਿਪਾਰਟਮੈਂਟ ਦੇ, ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਸੁਨੀਲ ਯਾਦ ਰੱਖ ਪੁੱਤ, ਜਦੋਂ ਹਾ ਲੱਗਦੀ ਹੈ ਨਾ, ਉਹ ਦਿਲ ਦੀ ਉਸ ਗਹਿਰਾਈ ਚੋਂ ਨਿਕਲਦੀ ਹੈ ਜਿੱਥੋਂ ਬੰਦਾ ਰੱਬ ਨੂੰ ਯਾਦ ਨਹੀਂ ਕਰ ਸਕਦਾ ਤੇ ਉਹ ਅਸਰ ਕਰਦੀ। ਕਦੀ ਗੰਦੀ ਕਮਾਈ ਨਾ ਖਾਈਂ, ਹੱਕ ਦੀ ਕਮਾਈ ਥੋੜੀ ਖਾ ਲਓ, ਬੜਾ ਮਜ਼ਾ ਆਉਂਦਾ ਭਾਜੀ। ਸੁਖੀ ਆ, ਐਸ਼ ਕਰ ਰਹੇ ਆ, ਲੋਕੀ ਸੜਦੇ ਆ, ਸਾਨੂੰ ਸਵਾਦ ਆਉਂਦਾ।
ਬਹੁਤ ਸ਼ੁਕਰੀਆ ਜੀ।
ਤੁਹਾਡਾ ਵੀ ਸ਼ੁਕਰੀਆ ਜਨਾਬ।
ਐਡਵੋਕੇਟ ਸੁਨੀਲ ਮੱਲਨ, ਜਿਨ੍ਹਾਂ ਨੇ ਇਸ ਕੇਸ ਬਾਰੇ, ਆਕਾਸ਼ ਬੱਤਾ ਬਾਰੇ ਗੱਲਾਂ ਜਿਹੜੀਆਂ ਕਹੀਆਂ ਨੇ, ਦਾਅਵੇ ਕੀਤੇ ਨੇ ਕਿ ਇਸ ਮਾਮਲੇ ਦੇ ਵਿੱਚ ਉਹ ਕੀ ਕੀ ਕਰਦਾ ਰਿਹਾ ਹੈ, ਉਸ ਦੀ ਜਿਹੜੀ ਹਿਸਟਰੀ ਸ਼ੀਟ ਕੀ ਰਹੀ ਹੈ। ਦੂਜੇ ਪਾਸੇ HS Bhullar ਨੂੰ ਵੀ ਇਹਨਾਂ ਨੇ ਆਖਿਆ ਕਿ ਉਹ ਜਿਹੜੇ ਅਫਸਰ ਨੇ ਉਹ ਕਿਵੇਂ ਬਚ ਸਕਦੇ ਨੇ ਜੇਕਰ ਸਹੀ ਢੰਗ ਦੇ ਨਾਲ ਜਾਂਚ ਪੜਤਾਲ ਨਾ ਹੋਈ। ਔਰ ਇਸ ਮਾਮਲੇ ਦੇ ਵਿੱਚ ਹੁਣ ਆਕਾਸ਼ ਬੱਤਾ ਨੂੰ ਵੀ ਚਾਹੀਦਾ ਹੈ ਕਿ ਐਡਵੋਕੇਟ ਸੁਨੀਲ ਮੱਲਨ ਨੇ ਜੋ ਗੱਲਾਂ ਆਖੀਆਂ ਨੇ, ਇਹਨਾਂ ਗੱਲਾਂ ਦਾ ਜਵਾਬ ਜਲਦ ਤੋਂ ਜਲਦ ਦੇਣਾ ਚਾਹੀਦਾ ਹੈ ਕਿ ਇਹਨਾਂ ਗੱਲਾਂ ਵਿੱਚ ਸੱਚਾਈ ਕਿੰਨੀ ਹੈ ਔਰ ਇਹ ਪਰਚੇ ਦਰਜ ਹੋਏ ਤਾਂ ਹੋਏ ਕਿਉਂ ਸੀ। ਜਦੋਂ ਤੱਕ ਉਹ ਸਵਾਲਾਂ ਦਾ ਜਵਾਬ ਨਹੀਂ ਦਿੰਦੇ, ਉਦੋਂ ਤੱਕ ਇਹ ਉਲਝਣ ਤਾਣੀ ਜਾਂ ਗੁੰਝਲਦਾਰ ਸਵਾਲ ਉਸੇ ਤਰ੍ਹਾਂ ਲੋਕਾਂ ਦੇ ਮਨ ਵਿੱਚ ਖੜਕਦੇ ਰਹਿਣਗੇ। ਫਿਲਹਾਲ ਇਸ ਰਿਪੋਰਟ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.